ਇਹ ਖਾਸੀਅਤ ਹੈ ਬਾਈ ਜੀ, ਇਹ ਗੱਡੀ ਸਾਰੀ ਓਰੀਜਨਲ ਹੈ ਜੀ ਪੇਂਟ ਦੀ।
ਹੂੰ ਓਰੀਜਨਲ ਪੇਂਟ ਦੀ ਜਮਾਈ।
ਹਾਂਜੀ, ਬਿਲਕੁਲ ਜੀ, ਓਰੀਜਨਲ ਹੈ ਜੀ ਪੇਂਟ ਦੀ ਜੀ।
ਕਰੂਜ਼ ਗੱਡੀ ਇੰਨੀ ਸਾਫ਼ ਤਾਂ ਮਿਲਦੀ ਨਹੀਂ ਬਾਈ।
ਬਾਈ ਜੀ, ਬਹੁਤ ਘੱਟ ਮਿਲਦੀਆਂ ਤੇ ਬਹੁਤ ਔਖੀਆਂ ਮਿਲਦੀਆਂ ਜੀ ਇਹ ਗੱਡੀਆਂ ਭਾਜੀ।
ਹੂੰ ਹਾਂ, ਆਹ ਗੱਡੀ ਦੇ ਕਹਿੰਦੇ ਫੰਕਸ਼ਨ ਅੰਦਰ ਲਗਜ਼ਰੀ ਬਹੁਤ ਫੀਲ ਦਿੰਦੀ ਹੈ ਨਾ।
ਭਾਜੀ ਬਿਲਕੁਲ ਜੀ, ਫੰਕਸ਼ਨ ਇਦਾਂ ਲਗਜ਼ਰੀ, ਨਾਲ ਉੱਤੋਂ ਗੱਡੀ ਆਟੋਮੈਟਿਕ ਤੇ ਸਨਰੂਫ ਵਿੱਚ ਗੱਡੀ ਦੇ।
ਹੂੰ ਓਕੇ,
ਮਾਡਲ ਵਰਨਾ ਜੀ, ਪਹਿਲੇ ਨਾਂ ਦੀ ਜੀ, ਅੱਸੀ ਹਜ਼ਾਰ ਕਿਲੋਮੀਟਰ ਚੱਲੀ ਆ ਜੀ, ਵਧੀਆ ਗੱਡੀ ਜੀ, ਪਹਿਲੇ ਨਾਲ ਹੀ ਚੌਦਾਂ ਮਾਡਲ।
ਠੀਕ ਆ, ਠੀਕ ਆ। ਹੂੰ ਹੂੰ
ਇਹ ਆਪਾਂ ਗੱਡੀ ਤੁਹਾਨੂੰ ਦੇਣੀ ਆ ਸਵਾ ਪੰਜ ਲੱਖ ਰੁਪਏ ਦੀ। ਗਵਰਨਮੈਂਟ EMPLOYE ਆ ਜੀ, ਵਧੀਆ ਸੋਰਸ ਆਫ ਇਨਕਮ ਆ ਜੀ, ਸਿਬਲ ਸਕੋਰ ਵਧੀਆ ਜੀ।
ਹਾਂ, ਓਕੇ, ਹਾਂ,
ਉਹ ਜਿਹੜੀ ਮਰਜ਼ੀ ਗੱਡੀ ਦੇ ਉੱਤੇ ਹੱਥ ਰੱਖ ਦੇਣਾ, ਉਹਨਾਂ ਨੂੰ ਫੁੱਲ ਲੋਨ ਕਰਾ ਕੇ ਦਵਾਂਗੇ, ਇੱਕ ਰੁਪਈਆ ਨਹੀਂ ਗੱਡੀ ਤੇ ਦੇਣਾ ਪਊਗਾ ਜੀ।
ਪੂਰਾ ਲੋਨ ਹੋ ਜੀ। ਲੋ ਬਈ, ਗਵਰਨਮੈਂਟ ਅਪਲਾਈ ਲਈ ਆਪ।
ਪੂਰਾ ਲੋਨ ਕਰਾਉਂਗਾ ਜੀ। ਅੱਜ ਚੈਲੰਜ ਕਰਤਾ ਜੀ ਆਪਾਂ ਵੀਡੀਓ। ਬਾਰਾਂ ਮਾਡਲ ਫੋਰਚੂਨਰ ਜੀ, ਇੱਕ ਲੱਖ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ।
ਹੂੰ ਓਕੇ, ਹਾਂ, ਠੀਕ ਆ।
ਇਹਨਾਂ ਗੱਡੀਆਂ ਲਈ ਕੁਛ ਵੀ ਨਹੀਂ ਹੁੰਦਾ ਜੀ ਇਹਨਾਂ ਜੀ। ਤੀਜੇ ਓਨਰ ਦੀ ਗੱਡੀ ਹੈ ਜੀ, ਪਰ ਦਵਾਂਗੇ ਸਪੈਸ਼ਲ ਪ੍ਰਾਈਸ ਦੇ ਨਾਲ ਜੀ। ਇਹ ਗੱਡੀ ਦਵਾਂਗੇ ਸਾਢੇ ਦਸ ਲੱਖ ਰੁਪਏ ਦੀ, ਯੈਸ ਨੋ ਭਾਜੀ।
ਕਿੰਨੇ ਦੀ ਦੇ ਦਿਓਗੇ?
ਇੰਨੀ ਕੁ ਐਵਰੇਜ ਹੈ ਨਾ ਇਹਦੀ, ਭੋਲੀ ਜਾਓ ਡੀਜ਼ਲ ਦੇ ਵਿੱਚ।
ਹੂੰ ਅੱਛਾ, ਇਹ ਐਵਰੇਜ ਪੱਖੋਂ ਘੈਂਟ ਆ।
ਹਾਂਜੀ, ਸਤਾਰਾਂ ਬਟਾ ਅਠਾਰਾਂ ਮਾਡਲ ਹੋਂਡਾ ਅਮੇਜ਼, ਪਹਿਲੇ ਨਾਂ ਦੀ, ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਜੀ।
ਹੂੰ ਹੂੰ ਓਕੇ, ਹਾਂ,
ਗੱਡੀ ਦਵਾਂਗੇ ਇੱਕੋ ਰੇਟ ਦੇ ਉੱਤੇ ਜੀ।
ਹੂੰ
ਗੱਡੀ ਦਵਾਂਗੇ ਜੀ ਆਪਾਂ ਤੁਹਾਨੂੰ ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੇ ਵਿੱਚ।
ਚਾਰ ਲੱਖ ਪਚੱਤਰ ਹਜ਼ਾਰ ਦੇ ਵਿੱਚ ਗੱਡੀ ਲੈ ਜਾਓ।
ਹਾਂਜੀ, ਆ ਗਈ ਜੀ ਨਵੀਂ ਸ਼ੇਪ ਦੀ ਡਿਜ਼ਾਇਰ, ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਂ ਦੀ ਗੱਡੀ, ਸਵਾ ਛੇ ਲੱਖ ਦੀ ਵੀਡੀਆਈ ਜੀ, ਡੀਜ਼ਲ ਦੇ ਵਿੱਚ।
ਹਾਂ, ਹੂੰ ਵੇਰੀਐਂਟ ਡੀਜ਼ਲ ਪੈਟਰੋਲ? ਡੀਜ਼ਲ ਦੇ ਵਿੱਚ ਸਵਾ ਛੇ ਲੱਖ ਰੁਪਏ ਦੀ ਗੱਡੀ ਦੇ ਤੋਹਫਾ ਦਿਓ ਫਿਰ ਰੇਟ।
ਹਾਂਜੀ, ਸਵਾ ਛੇ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ ਬਾਈ ਜੀ, ਸਵਾ ਛੇ ਲੱਖ ਰੁਪਏ ਜੀ। ਤੋਹਫਾ, ਇਹ ਤੋਹਫਾ ਜੀ। ਇਹ ਰੇਟ ਦੀ ਤੇ ਗੱਲ ਛੱਡੋ, ਪਹਿਲਾਂ ਤੋਹਫਾ ਇਦਾਂ ਦੀ ਗੱਡੀ ਚੱਲੀ ਸਿਰਫ ਤੇ ਸਿਰਫ ਗਿਆਰਾਂ ਹਜ਼ਾਰ ਕਿਲੋਮੀਟਰ ਜੀ।
ਮੈਂ ਕਿਹਾ ਹਰੇਕ ਪੱਖੋਂ ਗੱਡੀ ਵਧੀਆ ਹੋਣੀ ਚਾਹੀਦੀ। ਠੀਕ ਆ, ਗਿਆਰਾਂ ਹਜ਼ਾਰ ਕਿਲੋਮੀਟਰ।
ਹਾਂਜੀ, ਤੇ ਗੱਡੀ ਅੰਦਰੋਂ ਦੇਖੋਗੇ ਇਦਾਂ ਦੀ ਕਿ ਜਿੱਦਾਂ ਵਰਤੀ ਨਹੀਂ ਕਿਸੇ ਨੇ ਜੀ, ਪਰ ਓਰੀਜਨਲ ਸਾਰੀ ਗੱਡੀ।
ਓਕੇ, ਸਾਰਾ ਪੇਂਟ ਜਮਾ ਹੀ।
ਮੈਂ ਕਿਹਾ ਸਾਰਾ ਓਰੀਜਨਲ ਗੱਡੀ ਦਵਾਂਗੇ ਪੰਜ ਲੱਖ ਰੁਪਏ ਦੀ, ਪਰ ਗੱਡੀ ਓਰੀਜਨਲ ਪੰਦਰਾਂ ਮਾਡਲ V X I petrol.
ਹਾਂ, ਜਿਹੜਾ ਲੈ ਕੇ ਜਾਊਗਾ ਨਾ ਭਾਜੀ ਯਾਦ ਰੱਖੂਗਾ ਗੱਡੀ।
ਮੈਂ ਕਿਹਾ ਤੋਹਫਾ, ਨਵੀਂ ਸ਼ੋਰੂਮ ਸ਼ੋਰੂਮ ਕੰਡੀਸ਼ਨ ਕਾਰ ਭਾਜੀ।
ਹਾਂ, ਤੋਹਫਾ।
ਜਿਹੜੀ ਡਿੱਗੀ ਹੈ ਤਾਂ ਕਹਿੰਦੇ ਕਸਟਮਰ ਨੇ ਖੋਲ ਕੇ ਨਹੀਂ ਦੇਖੀ, ਆਪਾਂ ਖੋਲ ਕੇ ਦੇਖੀ ਭਾਜੀ।
ਹੂੰ ਗਿਆਰਾਂ ਹਜ਼ਾਰ ਹੁੰਦੀ ਕੀ ਆ ਭਾਜੀ, ਕੁਝ ਵੀ ਨਹੀਂ ਹੁੰਦੀ।
ਕੁਛ ਵੀ ਨਹੀਂ ਭਾਈ, ਨਾਲ ਦੇ ਟਾਇਰ ਟਾਇਰ ਬਿਲਕੁਲ ਹੀ ਨਵੇਂ ਭਾਜੀ।
ਹਾਂ, ਠੀਕ। ਹਾਂਜੀ ਮਿੱਤਰੋ, ਬਈ ਅੱਜ ਆਏ ਸੀਗੇ ਹੋਠੀ ਮੋਟਰਸ ਵਾਲਿਆਂ ਦੇ। ਵੀਡੀਓ ਨੂੰ ਤੁਸੀਂ ਬਹੁਤ ਰਿਸਪੌਂਸ ਦਿੱਤਾ ਸੀ ਪਿਛਲੀ। ਮੈਂ ਕਿਹਾ ਐਤਕੀ ਗੱਡ ਖਾਨਾ ਇੰਨਾ ਨਾ ਭਾਜੀ, ਪਰ ਦੇਖ ਕੇ ਹੈਰਾਨ ਰਹਿ ਜਾਣਗੇ ਵੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਆ ਭਾਜੀ?
ਹੋਰ ਜੀ ਸਿਹਤਾਂ ਕਿਵੇਂ ਜੀ?
ਵਧੀਆ ਹੋ ਭਾਜੀ? ਮੈਂ ਕਿਹਾ ਭਾਜੀ ਅੱਜ ਫੋਰਚੂਨਰ ਤੋਂ ਲੈ ਕੇ ਵਰਨਾ, ਸਵਿਫਟ ਸਾਰੀਆਂ ਗੱਡੀਆਂ ਮਿਲ ਜਾਣਗੀਆਂ।
ਬਹੁਤ ਵਧੀਆ ਸਿਹਤਾਂ ਜੀ। ਮੈਂ ਕਿਹਾ ਹਰ ਬਜਟ ਤੱਕ ਆਪਾਂ ਗੱਡੀਆਂ ਤੁਹਾਨੂੰ ਦੇ ਦੇਣੀਆਂ ਬਾਈ ਜੀ ਐਰਕੀ ਜੀ।
ਹੂੰ ਓਕੇ,
ਫੋਰਚੂਨਰ ਤੋਂ ਲੈ ਕੇ ਛੋਟੇ ਬਜਟ ਤੋਂ ਲੈ ਕੇ ਵਿਚਕਾਰਲੇ ਬਜਟ ਤੱਕ ਹਰ ਤਰ੍ਹਾਂ ਦੀ ਗੱਡੀ ਆਪਾਂ ਤੁਹਾਨੂੰ ਦਵਾਂਗੇ ਜੀ।
ਠੀਕ ਆ। ਪਹਿਲਾਂ ਆਪਾਂ ਜਗ੍ਹਾ ਦੱਸ ਦਈਏ ਕਿੱਥੇ ਖੜੇ ਆ।
ਜਗ੍ਹਾ ਭਾਜੀ ਹੋਠੀ ਮੋਟਰਸ ਜਲੰਧਰ ਖੜੇ ਹੋਏ ਜੀ ਤੁਸੀਂ ਜੀ।
ਓਕੇ, ਹਾਂ,
ਇਹ ਆਪਣਾ ਜੀ ਪੈਂਦਾ ਵੀਪੀਓ ਬੱਲ ਜੀ, ਬੱਲਾ ਪਿੰਡ ਦੇ ਉੱਤੇ ਹਾਈਵੇ ਦੇ ਉੱਪਰ ਹੀ ਹੈ ਜੀ ਆਪਣਾ।
ਠੀਕ ਆ,
ਐਚਪੀ ਦੇ ਫਿਊਲ ਫੋਰਸ ਪੰਪ ਤੇ ਦਰਸ਼ਨ ਦੇ ਢਾਬੇ ਦੇ ਨਾਲ ਹੀ ਹੈ ਜੀ ਆਪਣਾ ਜੀ।
ਓਕੇ, ਹਾਂ, ਠੀਕ ਆ, ਹਾਂ
ਤੇ ਆਪਣਾ ਜਲੰਧਰ ਪਠਾਨਕੋਟ ਬਾਈਪਾਸ ਤੋਂ ਜੀ ਬੱਲਾ ਪਿੰਡ ਬਿਲਕੁਲ ਜੀ ਪੂਰੇ ਦਾ ਪੂਰੇ ਛੇ ਕਿਲੋਮੀਟਰ ਦੂਰ ਹੈ ਜੀ।
ਹਾਂ, ਠੀਕ ਆ,
ਤੇ ਜਿਹੜੇ ਵੀਰ ਆਪਣੇ ਭੋਗਪੁਰ ਵਾਲੀ ਸਾਈਡ ਤੋਂ ਆਉਂਦੇ ਆ ਜੀ, ਉਹਨਾਂ ਤੋਂ ਪੰਦਰਾਂ ਕਿਲੋਮੀਟਰ ਅੱਗੇ ਬੱਲਾ ਪਿੰਡ ਹਾਈਵੇ ਦੇ ਉੱਪਰ ਹੀ ਹੈ ਜੀ ਆਪਣਾ ਹੋਠੀ ਮੋਟਰਸ ਜੀ।
ਓਕੇ ਵੀਰੇ, ਠੀਕ ਆ। ਹੂੰ ਓਕੇ।
ਹਾਂਜੀ,
ਮੈਂ ਕਿਹਾ ਅੱਜ ਗੱਡੀਆਂ ਦਾ ਮੈਂ ਮੁੱਲ ਇਹੋ ਜਿਹਾ ਭਾਈ ਲਵਾਉਣਾ ਆ ਕਿਤੇ ਪੰਜਾਬ 'ਚ ਨਾ ਮਿਲਣ।
ਮੈਂ ਕਿਹਾ ਕਿਤੇ ਵੀ ਨਹੀਂ ਮਿਲਣਗੇ, ਇਹੋ ਜਿਹੇ ਰੇਟ ਦੇ ਦੇਣੇ ਆਪਾਂ
ਠੀਕ ਹੈ, ਸ਼ੁਰੂਆਤ ਕਰਦੇ ਹਾਂ ਫਿਰ ਆਪਾਂ ਫੋਰਚੂਨਰ ਤੋਂ।
ਭਾਜੀ। ਬਾਰਾਂ ਮਾਡਲ ਫੋਰਚੂਨਰ ਜੀ, ਇੱਕ ਲੱਖ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ।
ਹੂੰ ਓਕੇ, ਹਾਂ, ਠੀਕ ਆ।
ਇਹਨਾਂ ਗੱਡੀਆਂ ਲਈ ਕੁਛ ਵੀ ਨਹੀਂ ਹੁੰਦਾ ਜੀ ਇਹਨਾਂ ਜੀ। ਤੀਜੇ ਓਨਰ ਦੀ ਗੱਡੀ ਹੈ ਜੀ, ਪਰ ਦਵਾਂਗੇ ਸਪੈਸ਼ਲ ਪ੍ਰਾਈਸ ਦੇ ਨਾਲ ਜੀ। ਇਹ ਗੱਡੀ ਦਵਾਂਗੇ ਸਾਢੇ ਦਸ ਲੱਖ ਰੁਪਏ ਦੀ, ਯੈਸ ਨੋ ਭਾਜੀ।
ਕਿੰਨੇ ਦੀ ਦੇ ਦਿਓਗੇ? ਸਾਢੇ ਦਸ ਲੱਖ ਦੀ ਯੈਸ ਨੂੰ।
ਸਾਢੇ ਦਸ ਲੱਖ ਰੁਪਏ ਦੀ ਭਾਜੀ, ਬਾਰਾਂ ਮਾਡਲ ਫੋਰਚੂਨਰ।
ਲੋਨ ਕਿੰਨਾ ਹੋ ਜੂ?
ਫੋਰ ਬਾਈ ਫੋਰ ਮੈਨੂਅਲ ਦੇ ਵਿੱਚ।
ਹੂੰ
ਲੋਨ ਭਾਜੀ ਗੱਡੀ ਦੇ ਉੱਤੇ ਨੌਂ ਤੋਂ ਸਾਢੇ ਨੌਂ ਲੱਖ ਦੇ ਵਿੱਚ ਵਿੱਚ ਲੋਨ ਹੋ ਜਾਊਗਾ ਬਾਈ ਜੀ।
ਠੀਕ ਆ। ਆਪਣੀ ਆ ਗਈ ਕਰੇਟਾ।
ਅੱਗੇ ਆ ਗਈ ਕਰੇਟਾ, ਸਭ ਤੋਂ ਡਿਮਾਂਡਿੰਗ ਕਾਰ ਜੀ ਕਰੇਟਾ, ਦੋ ਹਜ਼ਾਰ ਸਤਾਰਾਂ ਮਾਡਲ, ਦੂਜੇ ਨਾਂ ਦੀ, S X variant ਜੀ, ਇੱਕ ਪੁਆਇੰਟ ਛੇ ਦੇ ਵਿੱਚ ਜੀ ਗੱਡੀ, ਡੀਜ਼ਲ ਵਾਲੀ ਗੱਡੀ ਹੈ ਜੀ।
ਹਾਂ, ਡਿਮਾਂਡਿੰਗ। okay, ਹਾਂ, ਪੈਟਰੋਲ ਜਾਂ ਡੀਜ਼ਲ? ਹੂੰ
ਗੱਡੀ ਚੱਲੀ ਹੈ ਪੈਂਹਠ ਹਜ਼ਾਰ ਕਿਲੋਮੀਟਰ ਜੀ, ਸਿਰਫ ਤੇ ਸਿਰਫ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਗੱਡੀ, ਸਤਾਰਾਂ ਮਾਡਲ ਜੀ, ਦੂਜੇ ਨਾਂ ਦੀ ਗੱਡੀ।
ਠੀਕ ਆ। ਹਾਂ, ਓਕੇ, ਹਾਂ,
ਦੇਣੀ ਇਹੋ ਜਿਹੇ ਰੇਟ ਤੇ ਕਿਤੋਂ ਵੀ ਨਹੀਂ ਮਿਲਣੀ ਇਦਾਂ ਰੇਟ ਤੇ।
ਲਾਓ ਫਿਰ ਭਾ, ਕਿਹੜੇ ਭਾ ਸਿਰ ਗੱਡੀ ਦੀ?
ਅੱਠ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਸਤਾਰਾਂ ਮਾਡਲ ਕਰੇਟਾ ਦੇ ਦਾਂਗੇ ਜੀ।
ਅੱਠ ਲੱਖ ਪੈਂਤੀ ਹਜ਼ਾਰ ਦੀ ਗੱਡੀ ਮਿਲ ਜੂਗੀ, ਸਤਾਰਾਂ ਮਾਡਲ।
ਹਾਂਜੀ, ਸਤਾਰਾਂ ਮਾਡਲ ਕਰੇਟਾ ਜੀ।
ਹਾਂ, ਹੁਣ ਆ ਗਈ ਬਈ ਆਪਣੇ ਕਹਿ ਲਓ ਵੀ ਫੇਵਰੇਟ ਗੱਡੀ ਬਈ, ਘੈਂਟ ਗੱਡੀ।
ਫੇਵਰੇਟ ਗੱਡੀ ਤਾਂ ਹੈਗੀ ਹੈਗੀ ਬਾਈ ਜੀ ਇੱਕ ਤਾਂ ਇੱਕ ਇਸ ਗੱਡੀ ਦੀ ਇਹ ਖਾਸੀਅਤ ਹੈ ਬਾਈ ਜੀ, ਇਹ ਗੱਡੀ ਸਾਰੀ ਓਰੀਜਨਲ ਹੈ ਜੀ ਪੇਂਟ ਦੀ।
ਹਾਂ, ਹੂੰ ਓਰੀਜਨਲ ਪੇਂਟ ਦੀ ਜਮਾਈ।
ਹਾਂਜੀ, ਬਿਲਕੁਲ ਜੀ, ਓਰੀਜਨਲ ਹੈ ਜੀ ਪੇਂਟ ਦੀ ਜੀ।
ਕਰੂਜ਼ ਗੱਡੀ ਇੰਨੀ ਸਾਫ਼ ਤਾਂ ਮਿਲਦੀ ਨਹੀਂ ਬਾਈ।
ਬਾਈ ਜੀ ਬਹੁਤ ਘੱਟ ਮਿਲਦੀਆਂ ਤੇ ਬਹੁਤ ਔਖੀਆਂ ਮਿਲਦੀਆਂ ਜੀ ਇਹ ਗੱਡੀਆਂ ਬਾਈ ਜੀ।
ਹੂੰ ਹਾਂ, ਆਹ ਗੱਡੀ ਤੇ ਕਹਿੰਦੇ ਫੰਕਸ਼ਨ ਅੰਦਰ ਲਗਜ਼ਰੀ ਬਹੁਤ ਫੀਲ ਦਿੰਦੀ ਹੈ ਨਾ।
ਭਾਜੀ ਬਿਲਕੁਲ ਜੀ, ਫੰਕਸ਼ਨ ਇਦਾਂ ਲਗਜ਼ਰੀ, ਨਾਲ ਉੱਤੋਂ ਗੱਡੀ ਆਟੋਮੈਟਿਕ ਤੇ ਸਨਰੂਫ ਵਿੱਚ ਗੱਡੀ ਦੇ, ਤੇ ਇਦਾਂ ਦਾ ਕੋਈ ਫੀਚਰ ਨਹੀਂ ਜਿਹੜਾ ਨਾ ਹੋਵੇ।
ਹੂੰ ਓਕੇ, ਹਾਂ,
ਟਾਇਰ ਵਗੈਰਾ ਨਵੇਂ ਜੀ, ਤੇ ਐਕਸੀਡੈਂਟਲ ਦੀ ਗਾਰੰਟੀ ਆਪਾਂ ਉਦਾਂ ਵੀ ਹਰ ਗੱਡੀ ਤੇ ਦੇਈ ਦੀ ਦੇਈ ਦੀ ਹੈ ਜੀ ਬਾਈ ਜੀ।
ਠੀਕ ਆ। ਹਾਂ, ਉਹਦਾ ਵੀ ਦੇ ਦਿਆ।
ਠੀਕ ਹੈ ਜੀ, ਸਨਰੂਫ ਵਾਲੀ ਗੱਡੀ ਤੇ ਵਧੀਆ ਗੱਡੀ।
ਇਹਦੇ 'ਚ ਇਹ ਖਾਸੀਅਤ ਆ ਕਿ ਸਨਰੂਫ ਵਾਲੀ ਆ ਨਾ। ਹਾਂ
ਤੇ ਹੁਣ ਗੱਡੀ ਡਿਟੇਲ ਮੈਂ ਤੁਹਾਨੂੰ ਦੱਸੂਗਾ, ਤੁਸੀਂ ਹੈਰਾਨ ਹੋ ਜਾਣਾ ਭਾਜੀ।
ਹਾਂ, ਓਕੇ,
ਪਹਿਲੇ ਓਨਰ ਵਾਲੀ ਗੱਡੀ, L T Z top model, sunroof ਦੇ ਵਿੱਚ ਆਟੋਮੈਟਿਕ ਵਾਲੀ ਗੱਡੀ ਜੀ।
ਹਾਂ, ਠੀਕ ਆ।
ਠੀਕ ਹੈ, ਪੈਂਹਠ ਹਜ਼ਾਰ ਕਿਲੋਮੀਟਰ ਚੱਲੀ, ਸੱਠ ਪੈਂਹਠ ਹਜ਼ਾਰ ਕਿਲੋਮੀਟਰ ਬਾਈ ਜੀ।
ਓਕੇ ਵੀਰੇ, ਪੈਂਹਠ ਹਜ਼ਾਰ ਕਿਲੋਮੀਟਰ ਚੱਲੀ।
ਹਾਂ, ਆਟੋਮੈਟਿਕ ਸਨਰੂਫ ਵਾਲੀ ਭਾਈ ਜੀ ਗੱਡੀ, ਆਲਮੋਸਟ ਸਾਰੀ ਓਰੀਜਨਲ।
ਹੂੰ ਹੂੰ ਓਕੇ, ਹੂੰ
ਤੇ ਗੱਡੀ ਆਪਾਂ ਦੇਣ ਵਾਲੀ ਇੱਕੋ ਗੱਲ ਕਰੀਏ ਤੇ ਗੱਡੀ ਆਪਾਂ ਦੇਣੀ ਹੈ ਜੀ ਸਵਾ ਪੰਜ ਲੱਖ ਰੁਪਏ ਦੀ ਕਰੂਜ਼ ਜੀ।
ਸਵਾ ਪੰਜ ਲੱਖ, ਮਤਲਬ ਡਿਜ਼ਾਇਰ ਦੇ ਰੇਟ ਤੇ ਕਹਿ ਲਓ ਵੀ ਕਰੂਜ਼ ਗੱਡੀ ਮਿਲ ਜੂਗੀ।
ਹਾਂਜੀ, ਡਿਜ਼ਾਇਰ ਦੇ ਰੇਟ ਤੇ ਆਪਾਂ ਤੁਹਾਨੂੰ ਕਰੂਜ਼ ਗੱਡੀ ਦੇ ਦੇਣੀ ਹੈ, ਦੇ ਦੇਣੀ ਹੈ ਜੀ, ਦੇ ਦੇਣੀ।
ਚੱਕੋ ਮਿੱਤਰੋ, ਹੋਰ ਕੀ ਮਿਲ ਜੂ?
ਤੇ ਲਗਜ਼ਰੀ ਗੱਡੀ ਪੂਰੀ ਡਿਜ਼ਾਇਰ ਦੇ ਰੇਟ ਤੇ।
ਠੀਕ ਠੀਕ ਆ।
ਹਾਂਜੀ, ਅਗਲੀ ਗੱਡੀ ਆ ਗਈ ਹੋਂਡਾ ਅਮੇਜ਼, ਐਵਰੇਜ ਪੱਖੂ ਇੱਕ ਨੰਬਰ ਗੱਡੀ, ਭਾਵੇਂ ਪੈਟਰੋਲ 'ਚ ਆ ਫਿਰ ਵੀ ਐਵਰੇਜ ਦਊਗੀ ਇੰਨੀ ਕਿ ਛੱਡ ਹੀ ਦੋ ਗੱਲਾਂ ਜੀ।
ਹੁਣ ਤੁਸੀਂ ਕਹਿੰਦੇ ਸੀ ਐਵਰੇਜ ਦਾ, ਐਵਰੇਜ ਵਾਲੇ, ਐਵਰੇਜ ਪੱਖੋਂ ਗੱਡੀ ਇੱਕ ਨੰਬਰ ਗੱਡੀ। ਹਾਂ, ਅੱਛਾ, ਆਪਾਂ ਪਿਛਲੀ ਵੀਡੀਓ 'ਚ ਵੀ ਕਿਹਾ ਸਪਲੈਂਡਰ ਕਿੰਨੀ ਐਵਰੇਜ ਦਿੰਦੀ ਹੈ।
ਹਾਂਜੀ ਹਾਂਜੀ, ਸਪਲੈਂਡਰ ਜਿੰਨੀ ਐਵਰੇਜ ਇਹਦੀ।
ਹੂੰ
ਪਹਿਲੇ ਨਾਂ ਦੀ ਗੱਡੀ ਜੀ, ਸੱਤਰ ਹਜ਼ਾਰ ਕਿਲੋਮੀਟਰ ਚੱਲੀ, ਅਠਾਰਾਂ ਮਾਡਲ ਭਾਜੀ, ਵਧੀਆ ਗੱਡੀ ਅਮੇਜ਼, ਹੋਂਡਾ ਅਮੇਜ਼ ਪੈਟਰੋਲ ਦੇ ਵਿੱਚ ਹੀ।
ਓਕੇ, ਹੂੰ ਓਕੇ ਜੀ। ਹਾਂ ਹਾਂ, ਹੂੰ
ਤੇ ਆਪਾਂ ਦੇਣ ਵਾਲੀ ਗੱਲ ਕਰਨੀ ਹੈ ਜੀ, ਦੇਣ ਵਾਲੀ ਗੱਲ ਇਹ ਜੀ, ਗੱਡੀ ਪੰਜ ਲੱਖ ਰੁਪਏ ਦੇ ਵਿੱਚ ਦਵਾਂਗੇ ਜੀ ਆਪਾਂ।
ਹਾਂ, ਪੰਜ ਲੱਖ ਰੁਪਏ ਦੇ ਵਿੱਚ ਚੱਕ ਲਓ ਵੀ ਗੱਡੀ ਲੈ ਜਾਓ।
ਹਾਂਜੀ, ਹੋਂਡਾ ਅਮੇਜ਼ ਦਵਾਂਗੇ ਜੀ।
ਹਾਂ, ਤੇ ਹੁਣ ਆ ਗਈ ਆਪਣੇ ਵਰਨਾ।
ਵਰਨਾ, ਹਾਂਜੀ, ਵਰਨਾ ਹਜੇ ਇੱਕ ਅੱਜ ਸਵੇਰੇ ਮਾਰਨਿੰਗ ਸੇਲ ਕਰਕੇ ਹਟੇ ਆ ਜੀ।
ਆਪਣੇ ਤੋਂ ਵਰਨਾ ਦੋ ਖੜੀ ਆ ਨਾ। ਹੂੰ ਠੀਕ ਆ। ਹਾਂ, ਓਕੇ ਜੀ। ਹੂੰ ਹਾਂ,
ਹਾਂਜੀ, ਤੇ ਇੱਕ ਵਰਨਾ ਹੋਰ ਹੈ ਜੀ, ਇਹ ਚੌਦਾਂ ਮਾਡਲ ਵਰਨਾ ਜੀ, ਪਹਿਲੇ ਨਾਂ ਦੀ, ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਵਧੀਆ ਗੱਡੀ ਜੀ, ਪਹਿਲੇ ਨਾਂ ਵਾਲੀ ਚੌਦਾਂ ਮਾਡਲ।
ਠੀਕ ਆ। ਠੀਕ ਆ। ਹੂੰ ਹੂੰ
ਇਹ ਆਪਾਂ ਗੱਡੀ ਤੁਹਾਨੂੰ ਦੇਣੀ ਹੈ ਸਵਾ ਪੰਜ ਲੱਖ ਰੁਪਏ ਦੀ,
ਬਈ ਚੌਦਾਂ ਮਾਡਲ ਸਵਾ ਪੰਜ ਲੱਖ ਦੀ ਗੱਡੀ ਵਰਨਾ ਮਿਲ ਜੂ।
ਕਿਤੋਂ ਵੀ ਨਹੀਂ ਮਿਲੂਗੀ ਜੀ, ਵਧੀਆ ਗੱਡੀ ਐਸ ਐਕਸ।
ਆ ਛੋਟੀ ਗੱਡੀ ਤੇ ਲੋਨ ਕਰਾਉਣਾ ਹੋਵੇ?
ਇੱਥੇ ਹੀ ਬਾਈ ਜੀ ਚਾਰ ਲੱਖ ਦਾ ਲੋਨ ਆ ਜਾਣਾ, ਇੱਕ ਹਿਸਾਬ ਇਹੀ ਲਾਓ ਕਿ ਸਵਾ ਲੱਖ ਲਿਆਓ ਤੇ ਬਾਕੀ ਗੱਡੀ ਲੈ ਜਾਓ।
ਸਵਾ ਲੱਖ ਰੁਪਏ ਲੈ ਗੱਡੀ ਲੈ ਜਾਓ।
ਹਾਂਜੀ, ਅਗਲੀ ਗੱਡੀ ਆ ਰਹੀ ਜੀ ਨਵੀਂ ਸ਼ੇਪ ਵਾਲੀ ਵਰਨਾ ਜੀ, ਦੋ ਹਜ਼ਾਰ ਬਾਈ ਬਟਾ ਤੇਈ, ਤੇਈ ਮਾਡਲ ਵਰਨਾ ਜੀ, ਤੇਈ ਮਾਡਲ ਵਰਨਾ ਜੀ, ਬਾਈ ਬਟਾ ਤੇਈ, ਬਾਈ ਦੇ ਬਾਰ੍ਹਵੇਂ ਮਹੀਨੇ ਦੀ ਨਿਕਲੀ, ਇਕੱਤੀ ਤਰੀਕ ਦੀ ਜੀ।
ਠੀਕ ਆ। ਹੁਣ ਆ ਵੀ ਆਪਣੇ ਮਿੱਤਰੋ ਨਵੀਂ ਸ਼ੇਪ ਵਾਲੀ ਵਰਨਾ। ਹੂੰ ਓਕੇ, ਤੇਈ ਮਾਡਲ ਵਰਨਾ। ਹੂੰ ਠੀਕ ਆ। ਹਾਂ, ਹੂੰ ਓਕੇ,
ਵਧੀਆ ਗੱਡੀ ਜਿਹਨੂੰ ਕਹਿੰਦੇ ਆ ਜੀ, ਤੇਈ ਮਾਡਲ ਹੈ ਜੀ ਤੇ ਗੱਡੀ ਪਹਿਲੇ ਨਾਂ ਦੀ, ਗੱਡੀ ਚੱਲੀ ਤੀਹ ਹਜ਼ਾਰ ਕਿਲੋਮੀਟਰ ਪੈਟਰੋਲ ਦੇ ਵਿੱਚ ਜੀ।
ਪਹਿਲੇ ਨਾਂ ਦੀ ਗੱਡੀ ਆ। ਅੰਦਰੋਂ ਇੱਕ ਵਾਰੀ ਗੱਡੀ ਦਾ ਇੰਟੀਰੀਅਰ ਚੈੱਕ ਕਰਾ ਦਿਓ।
ਮੈਂ ਕਿਹਾ ਅੰਦਰੋਂ ਇੱਕ ਵਾਰੀ ਤੁਸੀਂ ਇੰਟੀਰੀਅਰ ਦੇਖੋਗੇ ਗੱਡੀ ਦਾ, ਰੂਹ ਖੁਸ਼ ਹੋਊਗੀ ਜੀ ਪੂਰੀ।
ਹੂੰ
ਤੇ ਗੱਡੀ ਦੇ ਟਾਇਰ ਵਗੈਰਾ ਚਲੋ ਨਵੇਂ ਹੀ ਹੋਣੇ, ਚਲੋ ਤੀਹ ਹਜ਼ਾਰ ਚੱਲੀ ਗੱਡੀ ਕੁਛ ਵੀ ਨਹੀਂ ਹੁੰਦੀ ਹੈ ਜੀ।
ਹਾਂ, ਉਹ ਵਰਨਾ ਗੱਡੀ ਦਾ ਭਾਜੀ ਵੈਸੇ ਹੂੰ ਸਰਦਾ ਹੀ ਨਹੀਂ ਹੈਗਾ, ਵਰਨਾ ਗੱਡੀ ਹੈ ਹੀ ਉਹ ਜੀ ਗੱਡੀ।
ਵਰਨਾ ਦੇ ਬਿਨਾਂ ਭਾਜੀ ਕਿਸੇ ਦਾ ਵੀ ਨਹੀਂ ਸਰਨਾ ਹੀ ਨਹੀਂ ਹਨਾ, ਸਿੱਧੀ ਸਾਦੀ ਗੱਲ ਆ ਜਿਹੜੀ। ਹਾਂਜੀ, ਤੇ ਇਹ ਗੱਡੀ ਵੀ ਤੁਹਾਨੂੰ ਦਵਾਂਗੇ ਪੂਰੇ ਜੈਨੂਅਨ ਰੇਟ ਦੇ ਉੱਤੇ, ਇਹ ਦਵਾਂਗੇ ਸਾਢੇ ਨੌ ਲੱਖ ਰੁਪਏ ਦੀ ਗੱਡੀ ਜੀ ਆਪਾਂ, ਸਾਢੇ ਨੌ ਲੱਖ ਰੁਪਏ ਦੀ।
ਹੂੰ ਸਾਢੇ ਨੌ ਲੱਖ ਦੀ ਕਿਤੋਂ ਨੇ ਮਿਲੂ?
ਯੈਸ ਨੋ, ਕਿਤੋਂ ਵੀ ਨਹੀਂ ਮਿਲੂਗਾ ਭਾਜੀ ਇਦਾਂ ਨਵੀਂ ਸ਼ੇਪ ਵਾਲੀ ਵਰਨਾ ਦਾ ਕਿਤੋਂ ਵੀ ਨਹੀਂ, ਗਾਰੰਟੀ ਹੈ ਭਾਜੀ,
ਆ ਰੇਟ ਮਿਲੂ ਕਿਤੋਂ? ਕਿਤੋਂ ਵੀ ਨਹੀਂ ਮਿਲੂਗਾ, ਗਰੰਟੀ ਆ। ਠੀਕ ਆ ਵੀ, ਗਰੰਟੀ ਆ ਵੀ ਇਹ ਗੱਡੀ ਕਿਤੋਂ ਨਹੀਂ ਮਿਲਣੀ, ਰੇਟ ਰੇਟ ਪੱਖੋਂ।
ਕਿਤੋਂ ਵੀ ਨਹੀਂ।
ਹਾਂ, ਠੀਕ ਆ।
ਐਕਸੀਡੈਂਟਲ ਦੀ ਗਾਰੰਟੀ ਹੋਊ ਭਾਜੀ ਹਰ ਗੱਡੀ ਦੇ।
ਹੁਣ ਆ ਗਈ ਆਪਣੇ ਬਈ Honda Amaze।
Honda Amaze, ਇਹ ਤੇ ਭਾਜੀ ਇੰਨੀ ਕੁ ਐਵਰੇਜ ਹੈ ਨਾ ਇਹਦੀ, ਭੋਲੀ ਜਾਓ ਡੀਜ਼ਲ ਦੇ ਵਿੱਚ।
ਹੂੰ ਅੱਛਾ, ਇਹ ਐਵਰੇਜ ਪੱਖੋਂ ਘੈਂਟ ਆ।
ਹਾਂਜੀ, ਸਤਾਰਾਂ ਬਟਾ ਅਠਾਰਾਂ ਮਾਡਲ Honda Amaze, ਪਹਿਲੇ ਨਾਂ ਦੀ, ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਜੀ।
ਹੂੰ ਹੂੰ ਓਕੇ। ਹਾਂ
ਗੱਡੀ ਦਵਾਂਗੇ ਇੱਕੋ ਰੇਟ ਦੇ ਉੱਤੇ ਜੀ।
ਹੂੰ
ਗੱਡੀ ਦਵਾਂਗੇ ਜੀ ਆਪਾਂ ਤੁਹਾਨੂੰ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੇ ਵਿੱਚ।
ਚਾਰ ਲੱਖ ਪਚੱਤਰ ਹਜ਼ਾਰ ਦੇ ਵਿੱਚ ਗੱਡੀ ਲੈ ਜਾਓ।
ਹਾਂਜੀ, ਤੇ ਇਸ ਗੱਡੀ ਦੀ ਇਹ ਖਾਸੀਅਤ, ਇਸ ਗੱਡੀ ਦਾ ਪੂਰਾ ਫੁੱਲ ਲੋਨ ਕਰਾ ਕੇ ਦਵਾਂਗੇ, ਪੂਰਾ ਲੋਨ ਕਰ ਸੌ ਪਰਸੈਂਟ ਕਰਾ ਦਾਂਗੇ।
ਹਾਂ, ਠੀਕ ਆ। ਹਾਂ, ਪੂਰਾ ਲੋਨ ਹੋ ਜੂ ਸੌ ਪਰਸੈਂਟ ਬਈ, ਸੌ ਪਰਸੈਂਟ ਲੋਨ ਹੋ ਜੂ ਗੱਡੀ ਦੇ ਬਈ।
ਹਾਂਜੀ,
ਨੰਬਰ ਚੱਲ ਰਿਹਾ ਸਕਰੀਨ ਤੇ, ਭਾਈ ਨੂੰ ਕਰ ਲਿਓ। ਹੋਠੀ ਮੋਟਰ ਤੇ ਖੜੇ ਆ। ਹੁਣ ਆ ਗਈ ਬਈ ਸਿਆਜ।
ਅਗਲੀ ਗੱਡੀ ਸਿਆਜ਼ ਗੱਡੀ ਆ ਗਈ, ਪਹਿਲੇ ਨਾਲ ਹੀ ਸਿਆਜ਼ ਸਤਾਰਾਂ ਮਾਡਲ ਡੈਲਟਾ ਵੇਰੀਐਂਟ ਜੀ।
ਹਾਂ ਹਾਂ
ਇਹ ਵੀ ਗੱਡੀ ਚੱਲੀ ਹੈ ਜੀ ਸੱਠ ਸੱਤਰ ਹਜ਼ਾਰ ਕਿਲੋਮੀਟਰ ਜੀ, ਠੀਕ ਹੈ, ਵਧੀਆ ਗੱਡੀ।
ਹੂੰ ਓਕੇ ਜੀ।
ਇਹ ਵੀ ਗੱਡੀ ਆਪਾਂ ਤੁਹਾਨੂੰ ਦਵਾਂਗੇ ਸਾਢੇ ਛੇ ਲੱਖ ਰੁਪਏ ਦੀ।
ਸਾਢੇ ਛੇ ਲੱਖ ਦੀ। ਆਪਣੇ ਤੋਂ ਪਹਿਲੇ ਨਾਂ ਦੀਆਂ ਗੱਡੀਆਂ ਜ਼ਿਆਦਾ ਖੜੀਆਂ ਨਾ ਤਕਰੀਬਨ, ਪਹਿਲੇ ਨਾਂ ਦੀਆਂ ਹੀ ਰੱਖੀ ਦੀਆਂ।
ਭਾਜੀ ਆਪਣੇ ਕੋਲ ਮੋਸਟਲੀ ਗੱਡੀਆਂ ਆਉਂਦੀਆਂ ਪਹਿਲੇ ਨਾਲ ਹੀ ਜੀ। ਹਾਂਜੀ, ਅਗਲੀ ਗੱਡੀ ਤੋਹਫਾ ਭਾਜੀ, ਆਪਣੇ ਵੀਰਾਂ ਲਈ ਤੋਹਫਾ ਗੱਡੀ ਜੀ।
ਠੀਕ ਆ। ਹਾਂ, ਤੋਹਫਾ ਗੱਡੀ ਹੈਗੀ ਵੀ ਮਿੱਤਰੋ,
ਹਾਂਜੀ, ਤੋਹਫਾ ਗੱਡੀ ਜੀ, ਪਹਿਲੇ ਨਾਂ ਦੀ ਲੌਰਾ ਦੋ ਹਜ਼ਾਰ ਗਿਆਰਾਂ ਮਾਡਲ ਜੀ, ਹੁਣ ਤੱਕ ਫੁੱਲ ਇੰਸ਼ੋਰੈਂਸ ਹੁੰਦੀ ਹੈ ਜੀ ਗੱਡੀ ਦੀ।
ਦੋ ਹਜ਼ਾਰ ਗਿਆਰਾਂ ਮਾਡਲ। ਓਕੇ, ਚੱਲੀ ਕਿੰਨੀ?
ਹਾਂਜੀ, ਚੱਲੀ ਹੈਗੀ ਆ ਅੱਸੀ ਪਚਾਸੀ ਹਜ਼ਾਰ ਕਿਲੋਮੀਟਰ ਜੀ।
ਠੀਕ ਆ।
ਪਹਿਲੇ ਨਾਂ ਦੀ ਲੌਰਾ ਗੱਡੀ ਦੇ ਇੰਟੀਰੀਅਰ ਦੇਤਾ ਜੀ, ਇਹਦਾ ਨਵੀਂ ਬਾਈ ਦੀ ਛੇੜੀ ਨਹੀਂ ਹੁੰਦੀ ਕਿਸੇ ਨੇ।
ਹੂੰ ਓਕੇ, ਕਾਗਜ਼ ਪੱਤਰ ਪੂਰੇ ਗੱਡੀ ਦੇ?
ਮੈਂ ਕਿਹਾ ਜੀ ਸਾਰੇ ਪੂਰੇ ਆ ਜੀ, ਤੇ ਗੱਡੀ ਦਵਾਂਗੇ ਪੂਰੇ ਵਧੀਆ ਰੇਟ ਦੇ ਉੱਤੇ, ਢਾਈ ਲੱਖ ਰੁਪਏ ਦੇ ਵਿੱਚ ਗਿਆਰਾਂ ਮਾਡਲ ਲੌਰਾ ਦਵਾਂਗੇ, ਸਕੋਡਾ ਲੌਰਾ, ਸਕੋਡਾ ਲੌਰਾ ਉਹ ਵੀ ਟੌਪ ਮਾਡਲ ਵਾਲੀ ਜੀ।
ਠੀਕ ਆ, ਦਿਓ ਫਿਰ। ਢਾਈ ਲੱਖ ਰੁਪਏ ਦੇ ਵਿੱਚ ਗਿਆਰਾਂ ਮਾਡਲ ਗੱਡੀ ਚੱਕ ਲਓ। ਠੀਕ ਆ।
ਹਾਂਜੀ
ਤੋਂ ਆ ਗਿਆ ਬਈ swift ਡਿਜ਼ਾਇਰ ਦਾ ਬਈ ਸਭ ਤੋਂ ਵੱਡਾ ਸਟਾਕ ਵਿੱਚ swift ਵਿੱਚ ਡਿਜ਼ਾਇਰਾਂ ਵਿੱਚ ਆਈ ਟਵੰਟੀਆਂ। ਤੇ ਭਾਜੀ ਦੱਸੋ ਆ ਵਾਲੀ ਪੁਰਾਣੀ ਐਡਵੋਕੇਟ ਸਾਹਿਬ ਦੀ ਗੱਡੀ।
ਹਾਂਜੀ ਭਾਜੀ ਐਡਵੋਕੇਟ ਸਾਹਿਬ ਦੀ ਗਿਆਰਾਂ ਮਾਡਲ ਡਿਜ਼ਾਇਰ ਜੀ, ਪਹਿਲੇ ਨਾਂ ਦੀ ਜੀ, ਵਧੀਆ ਗੱਡੀ, ਆਲਮੋਸਟ ਪੇਂਟ ਦੀ ਓਰੀਜਨਲ ਜੀ, ਤੇ ਗੱਡੀ ਚੱਲੀ ਹੈ ਜੀ ਸਿਰਫ ਤੇ ਸਿਰਫ ਅੱਸੀ ਪਚਾਸੀ ਹਜ਼ਾਰ ਕਿਲੋਮੀਟਰ ਜੀ।
ਓਕੇ, ਪਹਿਲੇ ਨਾਂ ਦੀ। ਹਾਂ, ਓਕੇ, ਅੱਸੀ ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਆ।
ਹਾਂਜੀ, ਵੀਡੀਆਈ ਜੀ ਡਿਜ਼ਾਇਰ ਜੀ, ਵਧੀਆ ਗੱਡੀ ਜਿਹਨੂੰ ਕਹਿੰਦੇ ਆ ਜੀ, ਦਵਾਂਗੇ ਜੀ ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦੇ ਵਿੱਚ ਜੀ, ਪਹਿਲੇ ਨਾਲ ਹੀ ਡਿਜ਼ਾਇਰ।
ਠੀਕ ਆ। ਓਕੇ, ਦੋ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਗੱਡੀ ਮਿਲ ਜੂ। ਹੁਣ ਆ ਵੀ ਨਵੀਆਂ ਚਮਚਮਾਉਂਦੀਆਂ ਗੱਡੀਆਂ ਬਈ, ਆ ਘੈਂਟ ਸਤਾਈ ਇਕਵੰਜਾ।
ਹਾਂਜੀ ਭਾਜੀ, ਨਵੀਆਂ ਚਮਚਮਾਉਂਦੀਆਂ ਗੱਡੀਆਂ ਆ ਗਈਆਂ ਜੀ।
ਹਾਂ,
ਡਿਜ਼ਾਇਰ ਆ ਗਈ ਜੀ ਪਹਿਲੇ ਨਾਂ ਦੀ ਦੋ ਹਜ਼ਾਰ ਪੰਦਰਾਂ ਮਾਡਲ ਜੀ, ਵਧੀਆ ਗੱਡੀ, ਦੂਸਰੇ ਨਾਂ ਦੀ ਡਿਜ਼ਾਇਰ ਜੀ, ਪਚਵੰਜਾ ਹਜ਼ਾਰ ਕਿਲੋਮੀਟਰ ਚੱਲੀ ਹੋਈ ਜੀ, ਵੇਰੀਐਂਟ ਜੀ ਵੀਡੀਆਈ ਜੀ, ਵੀਡੀਆਈ ਜੀ, ਵਧੀਆ ਗੱਡੀ ਜਿਹਨੂੰ ਕਹਿੰਦੇ ਆ ਜੀ।
ਓਕੇ ਜੀ। ਹੂੰ ਠੀਕ ਆ। ਵੇਰੀਐਂਟ ਕਿਹੜਾ? ਵੀਡੀਆਈ। ਠੀਕ ਆ। ਹੂੰ
ਇਹ ਆਪਾਂ ਤੁਹਾਨੂੰ ਗੱਡੀ ਦਵਾਂਗੇ ਜੀ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਜੀ, ਪੰਦਰਾਂ ਮਾਡਲ ਡਿਜ਼ਾਇਰ ਜੀ।
ਚਾਰ ਲੱਖ ਪਚੱਤਰ ਹਜ਼ਾਰ ਦੇ ਵਿੱਚ। ਠੀਕ ਆ। ਨਵੀਂ ਸ਼ੇਪ ਦੀ ਡਿਜ਼ਾਇਰ ਆ ਗਈ ਆਪਣੇ ਤੋਂ।
ਨਵੀਂ ਸ਼ੇਪ ਦੀ ਡਿਜ਼ਾਇਰ ਆ ਗਈ ਜੀ, ਨਵੀਂ ਸ਼ੇਪ ਦੀ ਡਿਜ਼ਾਇਰ ਦੋ ਹਜ਼ਾਰ ਅਠਾਰਾਂ ਮਾਡਲ ਪਹਿਲੇ ਨਾਂ ਦੀ ਗੱਡੀ, ਸਵਾ ਛੇ ਲੱਖ ਦੀ ਵੀਡੀਆਈ ਜੀ ਡੀਜ਼ਲ ਦੇ ਵਿੱਚ ਜੀ।
ਹਾਂ, ਹੂੰ ਵੇਰੀਐਂਟ ਡੀਜ਼ਲ ਪੈਟਰੋਲ? ਡੀਜ਼ਲ ਦੇ ਵਿੱਚ ਸਵਾ ਛੇ ਲੱਖ ਰੁਪਏ ਦੀ ਗੱਡੀ ਦੇ, ਇਹਦੇ ਤੇ ਕਿੰਨੇ ਰੁਪਏ ਦੇ ਕੇ ਗੱਡੀ ਲੈ ਕੇ ਜਾ ਸਕਦੇ ਆ?
ਹਾਂਜੀ, ਸਵਾ ਛੇ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ ਬਾਈ ਜੀ, ਸਵਾ ਛੇ ਲੱਖ ਰੁਪਏ ਦੀ ਦੇ ਦਾਂਗੇ ਬਾਈ ਜੀ। ਇੱਥੇ ਸਵਾ ਕੁ ਲੱਖ ਰੁਪਇਆ ਦੇ ਕੇ ਬਾਕੀ ਹੋ ਜਾਊਗਾ ਗੱਡੀ ਦਾ ਲੋਨ ਜੀ, ਹੋ ਜਾਊਗਾ।
ਸਵਾ ਲੱਖ ਰੁਪਏ ਦੇ ਕੇ ਗੱਡੀ ਲੈ ਜਾਓ, ਬਾਕੀ ਦਾ ਲੋਨ ਹੋ ਜਾਊਗਾ। ਲੱਗੇ ਵੀ ਨੰਬਰ ਉਨੱਤੀ ਸੌ ਹੈ ਹਨਾ।
ਵੀਆਈਪੀ ਫੈਂਸੀ ਨੰਬਰ ਜੀ।
ਹਾਂ, ਤੇ ਅੱਗੇ ਆ ਵੀ swift ਤੋਹਫਾ ਦਿਓ ਫਿਰ ਰੇਟ।
ਅਗਲੀ ਗੱਡੀ ਤੋਹਫਾ ਜੀ, ਤੋਹਫਾ, ਇਹ ਤੋਹਫਾ ਜੀ। ਇਹ ਰੇਟ ਦੀ ਤੇ ਗੱਲ ਛੱਡੋ ਪਹਿਲਾਂ, ਤੋਹਫਾ ਇਦਾਂ ਦੀ ਗੱਡੀ ਚੱਲੀ ਸਿਰਫ ਤੇ ਸਿਰਫ ਗਿਆਰਾਂ ਹਜ਼ਾਰ ਕਿਲੋਮੀਟਰ ਜੀ।
ਮੈਂ ਕਿਹਾ ਹਰ ਰੇਟ ਪੱਖੋਂ ਗੱਡੀ ਵਧੀਆ ਹੋਣੀ ਚਾਹੀਦੀ। ਠੀਕ ਆ। ਗਿਆਰਾਂ ਹਜ਼ਾਰ ਕਿਲੋਮੀਟਰ,
ਹਾਂਜੀ, ਤੇ ਗੱਡੀ ਅੰਦਰੋਂ ਦੇਖੋਗੇ ਇਦਾਂ ਦੀ ਕਿ ਜਿੱਦਾਂ ਵਰਤੀ ਨਹੀਂ ਕਿਸੇ ਨੇ ਗੱਡੀ ਜੀ।
ਪੰਦਰਾਂ ਮਾਡਲ ਗੱਡੀ ਭਾਜੀ, ਪੰਦਰਾਂ ਮਾਡਲ ਗਿਆਰਾਂ ਹਜ਼ਾਰ ਚੱਲ ਜਾਂਦੀ, ਕਾਗਜ਼ੀ ਲਿਖ ਤੇ।
ਹਾਂਜੀ, ਗਿਆਰਾਂ ਹਜ਼ਾਰ ਕਿਲੋਮੀਟਰ ਚੱਲੀ ਭਾਜੀ, ਗਾਰੰਟੀ ਹੋਊਗੀ ਜੀ, ਜਿੱਥੇ ਮਰਜ਼ੀ ਦਿਖਾ ਲਿਓ। ਮੈਂ ਕਿਹਾ ਸਾਰਾ ਕੁਝ ਜੀ ਕਾਗਜ਼ੀ ਲਿਖ ਕੇ, ਬੰਪਰ ਟੂ ਬੰਪਰ ਓਰੀਜਨਲ ਸਾਰੀ ਗੱਡੀ।
ਓਕੇ, ਸਾਰਾ ਪੇਂਟ ਜਮਾ ਹੀ।
ਮੈਂ ਕਿਹਾ ਸਾਰਾ ਓਰੀਜਨਲ ਗੱਡੀ ਦਵਾਂਗੇ ਪੰਜ ਲੱਖ ਰੁਪਏ ਦੀ, ਪਰ ਗੱਡੀ ਓਰੀਜਨਲ ਪੰਦਰਾਂ ਮਾਡਲ V X I petrol.
ਹਾਂ, ਜਿਹੜਾ ਲੈ ਕੇ ਜਾਊਗਾ ਨਾ ਭਾਜੀ ਯਾਦ ਰੱਖੂਗਾ ਗੱਡੀ।
ਮੈਂ ਕਿਹਾ ਤੋਹਫਾ ਨਵੀਂ ਸ਼ੋਰੂਮ ਸ਼ੋਰੂਮ ਕੰਡੀਸ਼ਨ ਕਾਰ, ਭਾਜੀ।
ਹਾਂ, ਤੋਹਫਾ।
ਜਿਹੜੀ ਡਿੱਗੀ ਹੈ ਇਹਦਾ ਕਹਿਣ ਕਸਟਮਰ ਨੇ ਖੋਲ ਕੇ ਨਹੀਂ ਦੇਖੀ, ਆਪਾਂ ਖੋਲ ਕੇ ਦੇਖੀ ਭਾਜੀ।
ਹੂੰ ਗਿਆਰਾਂ ਹਜ਼ਾਰ ਹੁੰਦੀ ਕੀ ਆ ਭਾਜੀ?
ਕੁਛ ਵੀ ਨਹੀਂ ਭਾਈ, ਨਾਲ ਦੇ ਟਾਇਰ ਟਾਇਰ ਬਿਲਕੁਲ ਹੀ ਨਵੇਂ ਭਾਜੀ।
ਕੁਛ ਵੀ ਨਹੀਂ ਹੁੰਦੀ। ਹਾਂ, ਠੀਕ ਆ।
ਇਸ ਤੋਂ ਵੱਧ ਕੇ ਕੀ ਗਾਰੰਟੀਆਂ ਦੇ ਦਈਏ ਭਾਜੀ।
ਹਾਂ, ਤੇ ਆ ਹੁਣ ਅੱਗੇ ਆ ਗਈ ਬਈ ਅਲੋਏ ਵੀਲ ਪਏ ਆ ਮਿੱਤਰੋ ਗੱਡੀ ਦੇ ਵਿੱਚ ਦੇਖੋ।
ਅਲੋਏ ਵੀਲ ਪਏ ਹੋਏ ਗੱਡੀ ਜੀ, ਫੈਂਸੀ ਐਂਡ ਵਧੀਆ ਜੀ, ਪੰਦਰਾਂ ਮਾਡਲ ਗੱਡੀ ਜੀ ਇਹ ਵੀ।
ਹਾਂ, ਗ੍ਰਿਲ ਵਗੈਰਾ ਪਈ। ਓਕੇ,
ਇਹ ਤੁਹਾਨੂੰ ਗੱਡੀ ਦਵਾਂਗੇ ਜੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਆਪਣੇ ਵੀਰਾਂ ਨੂੰ।
ਚਾਰ ਲੱਖ ਪੈਂਹਠ ਹਜ਼ਾਰ। ਇਹ ਕਿੰਨੀ ਚੱਲੀ ਹੋਣੀ?
ਪੰਦਰਾਂ ਮਾਡਲ, ਪਹਿਲੇ ਨਾਂ ਦੀ, ਡੀਜ਼ਲ ਜੀ, ਚੱਲੀ ਹੈਗੀ ਆ ਵੀ ਨੱਬੇ ਹਜ਼ਾਰ ਕਿਲੋਮੀਟਰ ਜੀ।
ਹੂੰ, ਠੀਕ ਆ, ਠੀਕ।
ਵਧੀਆ ਗੱਡੀ ਜਿਹਨੂੰ ਕਹਿੰਦੇ ਜੀ ਉਹ ਆ ਜੀ।
ਉਹ ਪੰਜ ਲੱਖ ਦੇ ਵਿੱਚ ਵਾਕਈ ਤੋਹਫਾ ਸੀਗਾ।
ਭਾਜੀ ਉਹ ਗਿਆਰਾਂ ਹਜ਼ਾਰ ਚੱਲੀ, ਇਹ ਵੀ ਦੇਖੋ ਤੋਹਫਾ ਭਾਜੀ।
ਹਾਂ, ਗਿਆਰਾਂ ਹਜ਼ਾਰ ਚੱਲੀ ਆ।
ਗਿਆਰਾਂ ਹਜ਼ਾਰ ਚੱਲੀ ਗੱਡੀ ਕਿਤੋਂ ਮਿਲਣੀ ਨਹੀਂ ਭਾਜੀ, ਕਿਤੋਂ ਵੀ ਨਹੀਂ ਮਿਲਣੀ ਭਾਜੀ ਇਦਾਂ ਦੀ ਗੱਡੀ ਗਿਆਰਾਂ ਹਜ਼ਾਰ ਚੱਲੀ।
ਹਾਂ, ਠੀਕ ਆ। ਹੁਣ ਆ ਗਈ ਆਪਣੇ ਤੋਂ ਫਿਰ swift।
ਭਾਜੀ ਇਹਦਾ ਅਲੋਏ ਟਾਇਰ ਚੈੱਕ ਕਰੋ, ਨਵੇਂ ਬ੍ਰਾਂਡ ਦੇ ਸਤਾਰਾਂ ਇੰਚ ਅਲੋਏ ਟਾਇਰ ਪਏ, ਨਵੇਂ ਬ੍ਰਾਂਡ ਦੇ ਭਾਜੀ।
ਹਾਂ, ਇੱਕ ਵਾਰੀ ਚੈੱਕ ਕਰੋ ਵੀ, ਲੋਏ ਟਾਇਰ ਚੈੱਕ ਕਰੋ, ਨਿਗਾਹ ਮਾਰੋ, ਗ੍ਰਿਲ ਗਰੁੱਲ ਲੱਗੀ ਹੋਈ।
ਸੋਲਾਂ ਮਾਡਲ V D I optional ਜੀ, ਦੂਜੇ ਨਾਂ ਦੀ ਗੱਡੀ, ਇਹ ਵੀ ਚੱਲੀ ਆ ਪਚੱਤਰ ਛਿਹੱਤਰ ਹਜ਼ਾਰ ਕਿਲੋਮੀਟਰ ਜੀ।
ਓਕੇ, ਹੂੰ, ਠੀਕ ਆ।
ਵਧੀਆ ਗੱਡੀ ਜਿਹਨੂੰ ਕਹਿੰਦੇ ਆ ਜੀ।
ਕਿੰਨੇ ਦੀ ਦਿਓ ਫਿਰ ਰੇਟ ਇਹੋ ਜਿਹਾ, ਮੈਂ ਤੁਹਾਨੂੰ ਕਿਹਾ ਪੈਣਾ ਨਹੀਂ।
ਗੱਡੀ ਆਪਾਂ ਭਾਜੀ ਵਧੀਆ ਜੈਨੂਅਨ ਰੇਟ ਤੇ ਦੇ ਦੇਣੀ ਆ ਭਾਜੀ। ਇਹ ਸੋਲਾਂ ਮਾਡਲ ਭਾਜੀ, ਉਹ ਪੰਦਰਾਂ ਦਿੱਤੀ ਆਪਾਂ ਤੁਹਾਨੂੰ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ, ਤੇ ਸੋਲਾਂ ਆਪਾਂ ਤੁਹਾਨੂੰ ਭਾਜੀ ਦੇਣੀ ਆ ਜੀ ਪੰਜ ਲੱਖ ਤੇ ਪੰਜ ਹਜ਼ਾਰ ਰੁਪਏ ਦੀ।
ਹਾਂ ਹਾਂ ਹਾਂ, ਪੰਜ ਲੱਖ ਪੰਜ ਹਜ਼ਾਰ ਦੀ, ਬਹੁਤਾ ਫਰਕ ਨਹੀਂ ਹੈਗਾ, ਸੋਲਾਂ ਮਾਡਲ ਮਿਲ ਰਹੀ ਹੈ ਗੱਡੀ।
ਹਾਂਜੀ, ਸੋਲਾਂ ਮਾਡਲ ਦੇ ਦੇਣੀ ਭਾਜੀ, ਦੇ ਦੇਣੀ ਭਾਜੀ ਆਪਾਂ।
ਹੁਣ ਆਪਣੇ ਤੋਂ ਬਈ ਆ ਗਈ ਆਈ ਟਵੰਟੀ।
ਪਰ ਜਿਹੜਾ ਬਾਈ ਦੀ ਵੀਡੀਓ ਦੇਖ ਕੇ ਆਊਗਾ, ਨਾਲ ਹੋਊਗਾ, ਉਹਨੂੰ ਦੇਣੀ ਬਾਈ ਜੀ।
ਹਾਂ, ਨਾ ਦਵਾਂਗੇ ਬਈ। ਹੁਣ ਆ ਗਈ ਆਪਣੇ ਤੋਂ ਦੋ ਆਈ ਟਵੰਟੀਆਂ,
ਹਾਂ, ਸਤਾਰਾਂ ਇੰਚੀ ਬ੍ਰਾਂਡ ਦੇ ਅਲੋਏ ਟਾਇਰ ਵਾਲੇ ਦੋਵੇਂ ਆਈ ਟਵੰਟੀ ਆ, ਅਠਾਰਾਂ ਮਾਡਲ ਤੇ ਬਾਈ ਜੀ ਸਤਾਰਾਂ ਮਾਡਲ।
ਤਾਂ ਅਠਾਰਾਂ ਤੇ ਸਤਾਰਾਂ ਮਾਡਲ।
ਹਾਂਜੀ, ਅਠਾਰਾਂ ਤੇ ਸਤਾਰਾਂ ਦੋਵੇਂ ਡਿਊਲ ਟੋਨ ਚ ਕਨਵਰਟ।
ਹਾਂ, ਠੀਕ ਆ।
ਉਹ ਮੈਗਨਾ ਆਪਸ਼ਨਲ, ਇਹ ਸਪੋਰਟਸ ਵੇਰੀਐਂਟ।
ਪੈਟਰੋਲ ਤੇ ਦੋਵੇਂ, ਡੀਜ਼ਲ ਤੇ ਦੋਵੇਂ, ਡੀਜ਼ਲ ਤੇ ਗੱਡੀਆਂ।
ਡੀਜ਼ਲ ਦੋਨੇ ਡੀਜ਼ਲ, ਹਾਂਜੀ ਦੋਵੇਂ ਡੀਜ਼ਲ ਭਾਜੀ। ਉਹ ਮੈਗਨਾ ਆਪਸ਼ਨਲ, ਇਹ ਸਪੋਰਟਸ ਜੀ।
ਠੀਕ ਆ।
ਚੱਲੀਆਂ ਦੋਵੇਂ ਸੇਮ ਹੀ ਹੈ ਜੀ।
ਹੂੰ,
ਉਹ ਪਚੱਤਰ ਹਜ਼ਾਰ ਚੱਲੀ ਹੈ, ਇਹ ਪਚਾਸੀ ਨੱਬੇ ਹਜ਼ਾਰ ਚੱਲੀ ਹੈ ਜੀ, ਪਹਿਲੇ ਨਾਂ ਦੀ।
ਹਾਂ, ਰੇਟ ਤਾਂ ਫਿਰ ਦੋਵਾਂ 'ਚ ਬਹੁਤਾ ਫਰਕ ਨਹੀਂ ਹੋਣਾ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਦੋਵਾਂ ਦੇ ਫਰਕ ਵੀ ਇਦਾਂ ਦਾ ਦੇ ਦੇਣਾ ਤੁਹਾਨੂੰ, ਤੁਸੀਂ ਆਪ ਖੁਸ਼ ਹੋ ਜਾਣਾ।
ਹਾਂ, ਠੀਕ ਆ। ਹਾਂ, ਠੀਕ ਆ, ਦਿਓ।
ਉਹ ਗੱਡੀ ਆਪਾਂ ਤੁਹਾਨੂੰ ਦਵਾਂਗੇ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਭਾਜੀ।
ਪੰਜ ਲੱਖ ਨੱਬੇ ਹਜ਼ਾਰ ਦੀ ਆ ਵਾਲੀ,
ਚੈਲੰਜਿੰਗ ਪ੍ਰਾਈਸ ਹੋਊ, ਕਿਤੋਂ ਨਹੀਂ ਮਿਲੂਗੀ। ਇਹ ਤੁਹਾਨੂੰ ਦਵਾਂਗੇ ਸਵਾ ਛੇ ਲੱਖ ਰੁਪਏ ਦੀ ਭਾਜੀ ਗੱਡੀ।
ਸਵਾ ਛੇ ਲੱਖ ਰੁਪਏ ਦੀ ਉਹ।
ਜਾਓ ਭਾਜੀ, ਤੁਸੀਂ ਆਏ ਯਾਰ, ਤੁਹਾਡੇ ਕਹਿੰਦੇ ਅੱਜ ਮਾਣ ਕਰਤਾ ਜੀ ਆਪਾਂ ਭਰਾ।
ਠੀਕ ਆ। ਆਉਣਾ ਕਿੱਥੇ ਆ?
ਹੋਠੀ ਮੋਟਰਸ ਜਲੰਧਰ ਆ ਜਾਓ ਬਾਈ ਜੀ।
ਹੋਠੀ ਮੋਟਰਸ ਦੇ ਆਉਣਾ ਬਈ। ਤੇ ਭਾਜੀ ਲੋਨ ਫੈਸਿਲਿਟੀ ਵਗੈਰਾ ਜਿੱਦਾਂ ਤੁਸੀਂ ਦੱਸੀ ਸੀ।
ਹਾਂਜੀ ਭਾਜੀ, ਸਾਰੀ ਪਹਿਲਾਂ ਤਾਂ ਆਪਾਂ ਤੁਹਾਨੂੰ ਜੀ ਦਵਾਂਗੇ ਐਕਸੀਡੈਂਟਲ ਦੀ ਗਾਰੰਟੀ ਜੀ ਗੱਡੀਆਂ ਸਾਰੀਆਂ ਦੇ ਉੱਪਰ ਜੀ, ਠੀਕ ਹੈ ਜੀ।
ਹਾਂ, ਓਕੇ। ਹਾਂ
ਲੋਨ ਫੈਸਿਲਿਟੀ ਇਦਾਂ ਦੀ ਹੋਊਗੀ ਬਾਈ ਜੀ, ਕਿਤੇ ਵੀ ਨਹੀਂ ਮਿਲੂਗੀ ਜੀ।
ਹਾਂ,
ਕਈਆਂ ਗੱਡੀਆਂ ਦੇ ਉੱਤੇ ਫੁੱਲ ਲੋਨ ਕਰਾ ਕੇ ਦਵਾਂਗੇ ਜੀ, ਤੇ ਕਈਆਂ ਦੇ ਉੱਤੇ ਆਪਾਂ ਸਵਾ ਲੱਖ ਡੇਢ ਲੱਖ ਰੁਪਇਆ ਡਾਊਨ ਪੇਮੈਂਟ ਲੈ ਕਰਾ ਕੇ ਦਵਾਂਗੇ।
ਓਕੇ। ਹੂੰ, ਠੀਕ ਆ।
ਤੇ ਇੱਕ ਬੇਨਤੀ ਹੋਰ ਹੈ ਜੀ, ਜਿਹੜੇ ਮੇਰੇ ਵੀਰ ਗਵਰਨਮੈਂਟ EMPLOYE ਆ ਜੀ, ਵਧੀਆ ਸੋਰਸ ਆਫ ਇਨਕਮ ਆ ਜੀ, ਸਿਬਲ ਸਕੋਰ ਵਧੀਆ ਜੀ, ਉਹ ਜਿਹੜੀ ਮਰਜ਼ੀ ਗੱਡੀ ਦੇ ਉੱਤੇ ਹੱਥ ਰੱਖ ਦੇਣਾ, ਉਹਨਾਂ ਨੂੰ ਫੁੱਲ ਲੋਨ ਕਰਾ ਕੇ ਦਵਾਂਗੇ, ਇੱਕ ਰੁਪਈਆ ਨਹੀਂ ਗੱਡੀ ਤੇ ਦੇਣਾ ਪਊਗਾ ਜੀ।
ਹਾਂ ਹਾਂ, ਓਕੇ। ਹਾਂ, ਪੂਰਾ ਲੋਨ ਹੋ ਜੀ। ਲੋ ਬਈ, ਗਵਰਨਮੈਂਟ ਅਪਲਾਈ ਲਈ ਆ ਬਈ, ਆ ਪਹਿਲੀ ਵਾਰੀ ਚੀਜ਼ ਕਹਿ ਰਹੇ ਆ ਵੀਡੀਓ ਦੇ ਵਿੱਚ।
ਪੂਰਾ ਲੋਨ ਕਰਾਉਂਗਾ ਜੀ। ਅੱਜ ਚੈਲੰਜ ਕਰਤਾ ਜੀ ਆਪਾਂ ਵੀਡੀਓ ਦੇ ਉੱਤੇ ਜੀ। ਮੈਂ ਕਿਹਾ ਜੀ ਪੂਰਾ ਜੀ ਚੈਲੰਜਿੰਗ ਦੇਤਾ ਜੀ ਤੁਹਾਨੂੰ।
ਠੀਕ ਆ। ਤੇ ਬਈ ਹੁਣ ਆਪਾਂ ਦਾਦੀ ਇੱਕ ਆਪਣਾ ਜਿੱਦਾਂ ਹੁਣ ਗੱਡੀ ਤੇ ਲੋਨ ਕਰਾਇਆ, ਕਿੰਨੇ ਦਿਨ ਦੇ ਵਿੱਚ ਅਪਰੂਵ ਹੋ ਜਾਂਦਾ?
ਹਾਂਜੀ ਭਾਜੀ, ਮੈਕਸਿਮਮ ਇੱਕ ਤੋਂ ਦੋ ਦਿਨ ਬਸ, ਬਸ ਜ਼ਿਆਦਾ ਟਾਈਮ ਨਹੀਂ ਲਈਦਾ ਆਪਾਂ।
ਅੱਛਾ, ਤੇ ਇੱਕ ਹੋਰ ਗੱਲ ਕਹਿਣੀ, ਆਪਣੇ ਨਾ ਵੀਅਰ ਬਾਹਲੇ ਕਮੈਂਟ ਕਰਦੇ ਹੁੰਦੇ ਆ ਬਾਈ, ਉਹਨੇ ਫੋਨ ਨਹੀਂ ਚੱਕਦੇ, ਫੋਨ ਨਹੀਂ ਚੱਕਦੇ, ਉਹਨਾਂ ਦਾ ਵੀ ਕਾਰਨ ਦੱਸ ਦਈਏ।
ਹਾਂਜੀ ਬਾਈ ਜੀ, ਇਸ ਗੱਲ ਕਰਕੇ ਹੱਥ ਜੋੜ ਕੇ, ਦੋਵੇਂ ਹੱਥ ਜੋੜ ਕੇ ਮੈਂ ਕਿਹਾ ਭਾਜੀ ਤੁਹਾਡੇ ਕੋਲ ਮਾਫੀ ਮੰਗ ਲਈ।
ਹਾਂ, ਠੀਕ ਆ। ਹਾਂ
ਕਿਸੇ ਵੇਲੇ ਭਾਜੀ ਬਿਜ਼ੀ ਸਕੇਜੂਲ ਹੋਣ ਦਾ ਕਾਰਨ ਭਾਜੀ ਆਪਣੇ ਕੋਲ ਫੋਨ ਪਿਕ ਨਹੀਂ ਹੁੰਦਾ, ਉਸੇ ਕਰਕੇ ਆਪਾਂ ਤੁਹਾਨੂੰ ਆਪਣਾ ਕੈਟਲੌਗ ਦਾ ਨੰਬਰ ਵੀ ਦਵਾਂਗੇ ਭਾਜੀ।
ਹਾਂ, ਠੀਕ ਆ। ਹਾਂ ਹਾਂ, ਓਕੇ।
ਜਿੰਨੇ ਵੀ ਆਪਣੇ ਸਾਰੇ ਨੰਬਰ ਡਿਸਪਲੇ ਹੁੰਦੇ ਹੋਣਗੇ ਜੀ, ਉਹਨਾਂ ਨੰਬਰਾਂ ਦੇ ਉੱਤੇ ਜੇ ਅਸੀਂ ਨਹੀਂ ਫੋਨ ਚੱਕਦੇ ਨਾ, ਤਾਂ ਤੁਸੀਂ ਸਾਨੂੰ WhatsApp ਦੇ ਉੱਤੇ ਹੈਲੋ ਭੇਜਣਾ ਭਾਜੀ।
ਹੂੰ ਹੂੰ ਹੂੰ, ਠੀਕ ਆ।
ਬਸ ਇੱਕ ਛੋਟਾ ਜਿਹਾ ਕੰਮ ਕਰਨਾ, ਤੁਸੀਂ ਹੈਲੋ ਭੇਜਣਾ, ਨਾਲ ਹੀ ਤੁਹਾਨੂੰ ਸਾਡਾ ਕੈਟਲੌਗ ਦਾ ਲਿੰਕ ਆ ਜਾਣਾ ਜੀ।
ਹਾਂ, ਇੱਕ ਵਾਰੀ ਬੋਰਡ ਦਿਖਾ ਦਿਓ, ਨੰਬਰ ਲਿਖੇ ਹੋਏ ਆ ਸਾਰੇ।
ਹਾਂਜੀ, ਤੁਹਾਨੂੰ ਤੁਹਾਨੂੰ ਕੈਟਲੌਗ ਦਾ ਸਾਡਾ ਲਿੰਕ ਆ ਜਾਣਾ ਭਾਜੀ, ਤੇ ਉਸ ਲਿੰਕ ਨੂੰ ਤੁਸੀਂ ਨਾਲ ਹੀ ਕਲਿੱਕ ਕਰਨਾ ਤੇ ਸਾਡਾ ਕੈਟਲੌਗ ਸਾਰੇ ਖੁੱਲ ਜਾਣਾ ਜੀ।
ਹੂੰ। ਹਾਂ ਹਾਂ। ਠੀਕ ਆ। ਓਕੇ।
ਉਹਦੇ ਤੇ ਸਾਡਾ ਇੰਸਟਾਗ੍ਰਾਮ ਦਾ ਵੀ ਲਿੰਕ ਹੋਏਗਾ, YouTube ਚੈਨਲ ਦਾ ਵੀ ਹੋਏਗਾ ਤੇ ਕੈਟਲੌਗ ਦਾ ਵੀ ਹੋਏਗਾ।
ਹੂੰ। ਠੀਕ ਆ। ਹੂੰ ਹੂੰ ਹੂੰ
ਤੇ ਕੈਟਲੌਗ ਦੇ ਵਿੱਚ ਜਿੰਨਾ ਵੀ ਸਾਡੇ ਕੋਲ ਨਿਊ ਸਟਾਕ ਅਪਡੇਟ ਹੁੰਦਾ ਰਹੇਗਾ, ਉਹ ਨਵੀਆਂ ਨਵੀਆਂ ਗੱਡੀਆਂ ਉਹ 'ਚ ਪੈਂਦੀਆਂ ਰਹਿਣਗੀਆਂ ਤੇ ਪੁਰਾਣੀਆਂ ਡਿਲੀਟ ਹੁੰਦੀਆਂ ਜਾਣਗੀਆਂ ਜਿਹੜੇ ਡਿਲੀਟ।
ਹੂੰ ਹੂੰ। ਓਕੇ। ਠੀਕ ਆ। ਇੰਸਟਾਗ੍ਰਾਮ ਤੇ ਤਾਂ ਆਪਣੀਆਂ ਨਵੀਂ ਅਪਡੇਟ ਹੀ ਹੁੰਦੀ ਹੋਣੀ ਰੋਜ਼।
ਮੈਂ ਕਿਹਾ ਇੰਸਟਾਗ੍ਰਾਮ ਤੇ ਰੋਜ਼ ਦੀ ਰੋਜ਼ ਨਵੀਂ ਅਪਡੇਟਿੰਗ ਕਰਦੇ ਰਹਿੰਦੇ ਆ, ਪਰ ਵੀਰਾਂ ਕੋ ਹੱਥ ਬੰਨ੍ਹ ਕੇ ਦੋਵੇਂ ਜੋੜ ਕੇ ਹੀ ਬੇਨਤੀ ਹੈ ਜੀ, ਇੱਕ ਇੱਕ ਮਾਫੀ ਵੀ ਹੈ ਜੀ, ਜੇ ਸਾਡੇ ਕੋਲ ਬਿਜ਼ੀ ਸਕੇਜੂਲ ਹੋਣ ਦਾ ਕਾਰਨ ਫੋਨ ਨਹੀਂ ਚੱਕਿਆ ਜਾਂਦਾ, ਤੁਸੀਂ ਸਾਨੂੰ WhatsApp ਤੇ ਜ਼ਰੂਰ ਮੈਸੇਜ ਕਰੋ, ਆਪਣੀ ਡਿਮਾਂਡ ਰੱਖੋ ਇਹ ਗੱਡੀ ਦੀ ਹੈ, ਤਾਂ ਆਪਾਂ ਤੁਹਾਨੂੰ ਉਸੇ ਵੇਲੇ ਬੈਕ ਕਾਲ ਕਰਾਂਗੇ ਜੀ।
ਹੂੰ। ਠੀਕ ਆ। ਹੂੰ ਹੂੰ। ਠੀਕ ਆ। ਹੂੰ। ਠੀਕ ਆ, ਤੇ ਵੀਡੀਓ ਦੇਖਣ ਵਾਲਿਆਂ ਲਈ ਹੋ ਜਾਊ ਡਿਸਕਾਊਂਟ?
ਹਾਂਜੀ ਬਿਲਕੁਲ ਜੀ, ਫੁੱਲੀ ਡਿਸਕਾਊਂਟ ਦਵਾਂਗੇ। ਬਾਈ ਦਾ ਨਾਮ ਲੈਣਾ ਤੁਸੀਂ ਕਿ ਅਸੀਂ ਬਾਈ ਕੋਲੋਂ ਆਏ ਆ ਚੈਨਲ ਵੀਡੀਓ ਦੇਖ ਕੇ ਜੀ, ਤੇ ਫੁੱਲੀ ਡਿਸਕਾਊਂਟ ਦਵਾਂਗੇ ਜੀ।
ਹਾਂ ਹਾਂ, ਡਿਸਕਾਊਂਟ ਮਿਲ ਜੂ।
ਕੋਈ ਗੱਲ ਨਹੀਂ ਜੀ, ਜਿੱਦਾਂ ਬਾਈ ਜੀ ਕਹਿਣਗੇ ਉਦਾਂ ਕਰ ਦਾਂਗੇ ਆਪਾਂ।
ਹੂੰ। ਹਾਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸ਼ੇਅਰ ਜ਼ਰੂਰ ਕਰਨਾ ਬਾਈ।
ਹੋਰ ਦੱਸੋ ਜੀ। ਸ਼ੇਅਰ ਕਰਨਾ ਤੇ ਇੱਕ ਹਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਕਮੈਂਟ ਕਰਕੇ ਇਹ ਦੱਸਣਾ ਕਿਹੜੀ ਕਿਹੜੀ ਜਗ੍ਹਾ ਤੋਂ ਆਪਣੇ ਵੀਰ ਵੀਡੀਓ ਦੇਖਣ ਦੇ ਆ।
ਹਾਂ ਹਾਂ, ਤੇ ਹਾਂ, ਤੇ ਬਾਈ ਦੇ ਪੇਜ ਨੂੰ ਫੋਲੋ ਵੀ ਕਰ ਲਿਓ ਇੰਸਟਾਗ੍ਰਾਮ ਤੇ।
ਹਾਂਜੀ, ਫੋਲੋ ਵੀ ਕਰ ਲਿਆ, ਧੰਨਵਾਦ ਹੋਵਾਂਗੇ ਤੁਹਾਡਾ ਬਹੁਤ ਬਹੁਤ ਜੀ, ਤੇ ਸਾਨੂੰ ਫੋਲੋ ਕਰ ਲਿਓ।
ਹਾਂ।
ਤੇ ਰੇਟ ਇਹੋ ਜਿਹੇ ਹੋਣਗੇ ਗੱਡੀਆਂ ਦੇ ਕਿਤੋਂ ਵੀ ਨਹੀਂ ਮਿਲਣਗੇ, ਡਿਸਕਾਊਂਟ ਵੀ ਹੈਵੀ ਦਵਾਂਗੇ ਜੀ ਆਪਾਂ, ਚੈਲੰਜਿੰਗ ਮੈਂ ਕਿਹਾ ਹੋਣਗੇ ਜੀ।
ਹੂੰ ਹੂੰ। ਚੈਲੰਜਿੰਗ ਪ੍ਰਾਈਸ ਆ, ਚੈਲੰਜਿੰਗ ਪ੍ਰਾਈਸ ਵਿੱਚ।
ਤੇ ਗੱਡੀਆਂ ਵੀ ਸੁਥਰੀਆਂ ਹੋਣਗੀਆਂ, ਐਕਸੀਡੈਂਟਲ ਦੀਆਂ ਗਰੰਟੀਆਂ ਹੋਣਗੀਆਂ, ਆਲਮੋਸਟ ਪਹਿਲੇ ਓਨਰ ਵਾਲੀਆਂ ਗੱਡੀਆਂ ਮਿਲਣਗੀਆਂ ਤੁਹਾਨੂੰ ਸਾਡੇ ਕੋਲੋਂ।
ਹੂੰ। ਹਾਂ। ਠੀਕ ਆ, ਤੇ ਵੀਡੀਓ ਨੂੰ ਕਰ ਦਿਓ ਮਿੱਤਰੋ ਜਲਦੀ ਤੋਂ ਜਲਦੀ ਸ਼ੇਅਰ ਦੋਸਤਾਂ ਮਿੱਤਰਾਂ ਤੇ, ਗੱਡੀ ਆ ਕੇ ਲੈ ਜਿਓ ਹੋਠੀ ਮੋਟਰਸ ਵਾਲਿਆਂ ਦੇ ਖੜੇ।
ਹਾਂ, ਹੋਠੀ ਮੋਟਰਸ ਜਲੰਧਰ।
ਠੀਕ।
ਧੰਨਵਾਦ।